ਹਾਂਜੀ, ਜੈਪੁਰੀ ਬਾਂਦਨੀ ਸਿਲਕ ਦਾ ਇਹ ਸੂਟ ਰਹੇਗਾ। ਬਿਊਟੀਫੁਲ ਨੈਕ ਗੋਟਾ ਪੱਤੀ ਵਰਕ ਹੈ। ਇਸ ਤੇ ਜੋ ਲੈਂਥ ਰਹੇਗੀ ਪੰਤਾਲੀ ਰਹੇਗੀ, ਵਿਦ ਤੁਹਾਨੂੰ ਇਨਰ ਮਿਲੇਗਾ ਸਿਲਕ ਦਾ ਹੀ। ਬਾਟਮ ਇਸ ਦੇ ਨਾਲ ਬਹੁਤ ਹੀ ਵਧੀਆ ਫੈਬਰਿਕ ਵਾਲੀ ਢਾਈ ਮੀਟਰ ਸੰਤੂਨ ਦੀ ਮਿਲੇਗੀ। ਦੁਪੱਟਾ ਵੀ ਬਹੁਤ ਹੀ ਪਿਆਰਾ ਰੈਡੀ ਹੋਇਆ ਬਾਂਦਨੀ ਸਿਲਕ ਪਿਓਰ ਦੇ ਵਿੱਚ। ਸਟਾਈਲਿਸ਼ ਇਹ ਸੂਟ ਆ ਜੀ ਆਪਣੇ ਕੋਲ, ਤੇਰਾਂ ਸੌ ਅੱਸੀ ਦੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਕੋਟਾ ਡਿਜ਼ਾਈਨਰ ਬਿਊਟੀਫੁਲ ਵਰਕ ਵਾਲਾ ਇਹ ਸੂਟ ਰਹੇਗਾ। ਫਰੰਟ ਤੇ ਤੁਹਾਨੂੰ ਵਰਕ ਮਿਲੇਗਾ। ਇਸ ਦੀ ਲੈਂਥ ਰਹੇਗੀ ਛਿਆਲੀ ਤੋਂ ਸੰਤਾਲੀ। ਬੈਕ ਇਸ ਦੀ ਪਲੇਨ ਰਹੇਗੀ। ਬਾਟਮ ਇਸ ਦੇ ਨਾਲ ਢਾਈ ਮੀਟਰ ਕਾਟਨ ਦੀ ਰਹੇਗੀ। ਕੋਟਾ ਡੋਰੀਆ ਦਾ ਹੀ ਇਸ ਦੇ ਨਾਲ ਡਿਜ਼ਾਈਨਰ ਦੁਪੱਟਾ ਮਿਲੇਗਾ ਫੁੱਲ ਸਾਈਜ਼ ਦਾ। ਪ੍ਰਾਈਸ ਰਹੇਗਾ ਚੌਦਾਂ ਸੌ ਨੜਿੰਨਵੇਂ ਦੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਕ੍ਰਸ਼ ਟਿਸ਼ੂ ਰਹੇਗਾ, ਪੰਜ ਮੀਟਰ ਸੂਟ ਰਹੇਗਾ। ਤੁਸੀਂ ਇਸ ਤੇ ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਚਾਰ ਸੌ ਨੜਿੰਨਵੇਂ ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਪੰਜ ਮੀਟਰ ਜਾਰਜਟ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ ਸ਼ਰਟ ਤੇ ਔਰ ਇਸ ਤੇ ਦੁਪੱਟਾ ਸਵਾ ਦੋ ਸਵਾ ਦੋ ਮੀਟਰ ਦੁਪੱਟਾ ਜਾਰਜਟ ਦਾ ਤੁਹਾਨੂੰ ਲੈਸ ਲੱਗੀ ਮਿਲੇਗੀ। ਪੰਜ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਵੀ ਡਿਜ਼ਾਈਨਰ ਸੂਟ ਆ ਜੀ, ਢਾਈ ਮੀਟਰ ਆਪਣੇ ਕੋਲ ਇਸ ਨਾਲ ਬਾਟਮ ਰਹੇਗੀ, ਢਾਈ ਮੀਟਰ ਹੀ ਦੁਪੱਟਾ ਰਹੇਗਾ। ਸ਼ਰਟ ਦੀ ਲੈਂਥ ਛਿਆਲੀ ਰਹੇਗੀ। ਗੋਟਾ ਪੱਤੀ ਦਾ ਵਰਕ ਹੋਇਆ ਸ਼ਰਟ ਤੇ ਐਂਡ ਦੁਪੱਟੇ ਤੇ। ਡਿਜ਼ਾਈਨਰ ਦੁਪੱਟਾ, ਡਿਜ਼ਾਈਨਰ ਹੀ ਸ਼ਰਟ ਰੈਡੀ ਹੋਈ ਆ। ਅੱਠ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਸ ਦੇ ਨਾਲ ਪਲੇਨ ਬਾਟਮ ਰਹੇਗੀ। ਪਿਓਰ ਪਸ਼ਮੀਨੇ ਦਾ ਇਹ ਢਾਈ ਮੀਟਰ ਸ਼ਰਟ ਰਹੇਗਾ। ਵਰਕ ਦੇਖ ਸਕਦੇ ਹੋ ਤੁਸੀਂ ਫਰੰਟ ਤੇ ਐਂਡ ਇਸ ਦੇ ਨਾਲ ਬਾਟਮ ਢਾਈ ਮੀਟਰ ਮਿਲੇਗੀ। ਇਸ ਨੂੰ ਨਾਲ ਤੁਹਾਨੂੰ ਸਟਾਲ ਮਿਲੇਗਾ। ਅੱਠ ਸੌ ਪੰਜਾਹ ਵਿੱਚ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਮੈਚਿੰਗ ਸੂਟ ਰਹਿਣਗੇ ਜੀ ਵਿਦਆਊਟ ਦੁਪੱਟਾ। ਏਕੇ ਟੈਕਸ ਦਾ ਇਹ ਫੈਬਰਿਕ ਰਹੇਗਾ। ਪੰਜ ਢਾਈ ਮੀਟਰ ਇਸ ਦੇ ਨਾਲ ਸ਼ਰਟ ਮਿਲੇਗੀ ਤੇ ਨਾਲ ਪ੍ਰਿੰਟਡ ਇਸ ਦੇ ਨਾਲ ਸ਼ਰਟ ਆ, ਪਲੇਨ ਇਸ ਦੇ ਨਾਲ ਬਾਟਮ ਆ ਢਾਈ ਮੀਟਰ। ਇਹ ਰਹੇਗਾ ਜੀ ਆਪਣੇ ਕੋਲ ਢਾਈ ਮੀਟਰ ਜਾਮ ਕਾਟਨ ਦਾ ਸੂਟ। ਇਸ ਤੇ ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਤੁਹਾਨੂੰ ਵਰਕ ਮਿਲ ਜਾਏਗਾ। ਬਾਟਮ ਵੀ ਢਾਈ ਮੀਟਰ ਮਿਲੇਗੀ ਤੇ ਔਰ ਪਿਓਰ ਜਾਮ ਦੀ ਹੀ ਬਾਟਮ ਆ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਰਹੇਗਾ, ਜੋ ਕਿ fancy style work, fancy work ਹੋਇਆ ਦੁਪੱਟੇ ਤੇ ਵੀ। ਗਿਆਰਾਂ ਸੌ ਨੱਬੇ ਦੇ ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਮੈਚਿੰਗ ਸੂਟ ਰਹਿਣਗੇ ਜੀ, ਆਪਣੇ ਪਾਰਟੀ ਵੇਅਰ ਸੂਟ ਨੇ ਤੇ ਪਿਓਰ ਚ ਇਹ ਸਟੱਫ ਰਹੇਗਾ। ਇਸ ਇਸ ਨੂੰ ਬਾਈ ਕਰਨ ਦੇ ਲਈ WhatsApp number ਤੇ ਸਕਰੀਨਸ਼ਾਟ ਸੈਂਡ ਕਰੋ। ਜੋ ਵੀ ਤੁਹਾਨੂੰ ਵੀਡੀਓ 'ਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਤੇ ਆਪਣਾ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਪਾਰਟੀ ਵੇਅਰ ਸੂਟ ਆ, ਬਹੁਤ ਹੀ ਪਿਆਰੇ ਕਲਰਾਂ ਦੇ ਵਿੱਚ ਆਏ ਹੋਏ ਨੇ। ਸਾਰੇ ਕਲਰ ਹੁਣ ਆਪਣੇ ਕੋਲ ਅਵੇਲੇਬਲ ਨੇ। ਜੋ ਵੀ ਤੁਸੀਂ ਆਪਣਾ ਕੋਈ ਡਿਜ਼ਾਈਨ ਰੈਡੀ ਕਰਵਾਉਣਾ ਸੂਟ ਆਪਣੀ ਪਸੰਦ ਦਾ, ਤੁਸੀਂ ਉਹ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਦਾ ਸੂਟ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। With stitch and without stitching ਵੀ ਤੁਸੀਂ ਹੈਂਡ ਵਰਕ ਦਾ ਸੂਟ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਬਹੁਤ ਬਹੁਤ ਧੰਨਵਾਦ ਜੀ।